ਛਿਆਨਵੇਂ ਦੀ ਗੱਲ ਹੈ, ਅਸੀਂ ਨਾ ਪਹਿਲਾਂ ਕੋਈ ਪਰਚੀਆਂ 'ਤੇ ਕਲੈਕਸ਼ਨ ਕਰੇ ਕਰਦੇ ਸੀ, ਦਸ ਰੁਪਏ ਦੀ ਪਰਚੀ ਕੱਟੀ, ਵੀਹ ਰੁਪਏ ਦੀ ਕੱਟੀ।
ਹਾਂਜੀ ਹਾਂਜੀ
ਉਦੋਂ ਸਾਡਾ ਦਿਨ ਦਾ ਸਮਾਗਮ ਸੀ ਅਤੇ ਫਿਰ ਜ਼ਿੰਮੇਵਾਰੀ ਮੇਰੇ ਕੋਲ ਸੀ, ਇੱਕ ਦੋ ਇੱਕ ਮੇਰਾ ਹੋਰ ਦੋਸਤ ਸੀ ਬੰਟੂ ਹਾਂਜੀ, ਉਹਨਾਂ ਕੋਲ ਸੀ।
ਹਾਂਜੀ ਹਾਂਜੀ
ਤਾਂ ਅਸੀਂ ਦੋਨੋਂ ਰਾਤ ਨੂੰ ਪੈਸੇ ਗਿਣੀਏ ਵੀ ਹੁੰਦਾ ਹੀ ਹੈ ਵੀ ਇੰਨੇ ਪੈਸੇ ਇਸ ਰਾਗੀ ਨੂੰ ਦੇਣੇ ਹੈ, ਇੰਨੇ ਪੈਸੇ ਸਾਊਂਡ ਵਾਲੇ ਦੇ ਨੇ, ਟੈਂਟ, ਸਾਰੇ ਲਿਖਦੇ ਹਾਂ ਆਪਾਂ ਖਰਚੇ।
ਹਾਂਜੀ ਹਾਂਜੀ
ਸਾਡੇ ਕੋਲ ਪੰਜ ਹਜ਼ਾਰ ਰੁਪਇਆ ਘਟੇ। ਉਹ ਮੇਰਾ ਦੋਸਤ ਬੰਟੂ ਕਹਿੰਦਾ ਮੈਨੂੰ, ਮੈਂ ਕਿਹਾ ਬੰਟੂ ਹੁਣ ਕਿਆ ਕਰੀਏ ਯਾਰ, ਉਦੋਂ ਪੰਜ ਹਜ਼ਾਰ ਦੀ ਵੈਲਿਊ ਵੀ ਬਹੁਤ ਹੁੰਦੀ ਸੀ।
ਹਾਂਜੀ
ਉਹ ਕਹਿੰਦਾ ਕੋਈ ਨਹੀਂ, ਆਪਾਂ ਆਪਣਾ ਸਕੂਟਰ ਵੇਚ ਦਿਆਂਗੇ, ਉਸ ਬੰਦੇ ਦੀ ਉਹ ਹੈ।
ਹਾਂਜੀ
ਅਸੀਂ ਨਾ ਸਾਊਂਡ ਵਾਲੇ ਲੈਣ ਚਲੇ ਗਏ, ਉਹ ਸਪੀਕਰ ਜੋ ਉਹ ਲੈਣੇ ਸੀ, ਚਾਲੀ ਸੈਕਟਰ ਲੈ ਕੇ ਆਉਣੇ ਸੀ।
ਹਾਂਜੀ
ਜਦੋਂ ਅਸੀਂ ਲੈ ਕੇ ਆਏ ਤਾਂ ਉਹਦੀ ਮੰਮੀ ਆਈ ਤਾਂ ਸਾਨੂੰ ਗੁੱਸੇ ਹੋਣ ਲੱਗ ਗਈ, ਕਹਿੰਦੀ ਬਈ ਤੁਸੀਂ ਬੜੇ ਬੇਪਰਵਾਹ ਹੈ। ਅਸੀਂ ਕਿਹਾ ਕਿਆ ਬੇਪਰਵਾਹੀ? ਕਹਿੰਦੇ ਤੁਸੀਂ ਦੇਖੋ ਪੰਜ ਹਜ਼ਾਰ ਦਾ ਨਵਾਂ ਪੈਕਟ ਛੱਡ ਗਏ। ਅਸੀਂ ਹੈਰਾਨ, ਜਿਵੇਂ ਅੱਜ ਕੱਲ੍ਹ ਵਿਆਹ ਨਹੀਂ ਲੈਂਦੇ, ਨਵਾਂ ਪੈਕਟ ਬੈਂਕ ਤੋਂ ਲੈਂਦੇ ਹਾਂ, ਉੱਪਰ ਬੈਂਕ ਦੀ ਸੀਲ ਲੱਗੀ ਹੁੰਦੀ ਹੈ, ਪੰਜਾਹ ਪੰਜਾਹ ਦੇ ਨੋਟ, ਪੂਰਾ ਪੰਜ ਹਜ਼ਾਰ ਰੁਪਇਆ।
ਹਾਂਜੀ
ਬਹੁਤ ਹੈਰਾਨ ਵੀ ਪੈਸਾ ਆ ਕਿੱਥੋਂ। ਚਲੋ ਅਸੀਂ ਪੈਸਾ ਮੈਂ ਰੱਖ ਲਿਆ ਉਹ ਕਰਕੇ। ਸਾਡਾ ਸਮਾਗਮ ਮਹਾਰਾਜ ਦੀ ਕਿਰਪਾ ਨਾਲ ਸੰਪੂਰਨ ਹੋਇਆ। ਫਿਰ ਹੋਰ ਅਸੀਂ ਬਾਬਾ ਜੀ ਸਾਹਿਬ ਕੋਲ ਗਏ, ਨਾਲ ਮਠ ਮਠਿਆਈ ਦੇ ਡੱਬੇ, ਫਲਾਂ ਦਾ ਟੋਕਰਾ ਲੈ ਕੇ, ਹੋਰ ਵੀ ਸਾਡੇ ਕੋਲ ਕਾਫੀ ਮਾਇਆ ਬਚ ਗਈ।
ਹਾਂਜੀ ਹਾਂਜੀ
ਜਦ ਗਏ ਬਾਬਾ ਜੀ ਗਏ, ਮੈਂ ਪਹਿਲੇ ਜਾਂਦੇ ਸਾਰ ਕਿਉਂਕਿ ਉਹ ਸੀ, ਮੈਂ ਮਹਾਰਾਜ ਨੇ ਦੱਸੋ ਮਾਇਆ ਕਿੱਥੋਂ ਆਈ?
ਹਾਂਜੀ
ਬਾਬਾ ਜੀ ਕਹਿੰਦੇ ਭਾਈ ਤੁਹਾਨੂੰ ਤਾਂ ਭੁਲੇਖਾ, ਤੁਹਾਨੂੰ ਤਾਂ ਗੁਰੂ ਰਾਮਦਾਸ ਪਾਤਸ਼ਾਹ ਆਪ ਆ ਕੇ ਦੇ ਗਏ ਸੀ।
ਵਾਹਿਗੁਰੂ।